ਲੈ ਵੀ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਜੂਨ ਦੀ ਛੁੱਟੀਆਂ 'ਚ ਤੁਸੀਂ ਘਰੇ ਕਿਵੇਂ ਆਪਣਾ ਆਨੰਦ ਲੈ ਸਕਦੇ ਹੋ, ਬਾਹਰ ਜਾਣ ਦੀ ਕਿਤੇ ਲੋੜ ਨਹੀਂ। ਸੋ
ਬਾਹਰ ਜਾਣ ਦੀ ਲੋੜ ਹੈ ਉਹ ਵੀ ਮੋਟਰ ਬਣਾਉਣਾ।
ਸੋ ਬਾਹਰ ਕਹੀਂ ਬਾਹਰ ਵੀ ਕਹੀਂ ਨਹੀਂ ਜਾਣਾ ਹੈਗਾ। ਮਾਰਾ ਛੋਕਰਾ ਮਾਰੀਆਂ ਬੱਤਾਂ ਲੀਕ ਕਰਦੇ ਆ।
ਲੀਕ ਨਹੀਂ, ਜੋ ਬੱਚੇ ਬਣਾਉਣ, ਜੋ ਬੱਚੇ ਬਣਾਓ।
ਲੋ ਰੁਕ ਜਾ, ਰੁਕ ਜਾ, ਰੁਕ ਜਾ। ਸੋ ਅੱਜ ਆਪਾਂ ਤੁਹਾਨੂੰ ਇੱਕ ਹੋਰ ਘੈਂਟ ਜੁਗਾੜ ਪਾਣੀ ਆਪਾਂ ਆਪਣਾ ਕਰਨਾ ਹੈਗਾ।
ਪਾਪਾ ਜੀ, ਤੁਸੀਂ ਕਾ ਦੋਸਤ ਆ ਰਿਹਾ।
ਦੋਸਤ ਆ ਰਿਹਾ ਹੈਗਾ ਪਿੱਛੇ ਮੇਰਾ, ਉਹ ਪਿੱਛੇ ਦੂਰ ਹੈਗਾ ਹਲੇ, ਅੱਗੇ ਮਿਲेंगे, ਦੇਖेंगे क्या ਕਹਾ ਉਹ ਜੇ ਆ ਗਿਆ। ਆਪਣਾ ਬੇਲੀ ਹੈਗਾ ਹਨਾ ਆਪਣਾ। ਸੋ ਆਪਾਂ ਚੈੱਕ ਕਰਾਂਗੇ ਅੱਜ ਆਪਾਂ ਕੀ ਕਰਨਾ ਹੈਗਾ ਕੁਛ।
ਪਾਪਾ ਜੀ, ਉਹ ਤਾਂ ਮੁੜ ਗਿਆ
ਅੱਜ ਆਪਾਂ ਨੇ ਕੀ ਕਰਨਾ?
ਮੋਟਰ ਵਾ।
ਮੋਟਰ ਬਣਾਉਣਾ ਹੈਗਾ। ਸੋ ਮੋਟਰ ਬਣਾਉਣੇ ਵਾਸਤੇ ਆਪਣੀਆਂ ਗੱਡੀਆਂ ਤਿਆਰ ਹੋ ਗਈਆਂ। ਦਿਖਾ ਮਾੜੀ ਜੀ ਗੱਡੀ, ਪਰਾਂ ਹੋਏ, ਗੱਡੀ ਦਿਖਾਣੀ ਹੈ, ਇੱਧਰ ਆ ਜਾ। ਸੋ ਮਾਰੇ ਆੜੇ ਕੀ ਗੱਡੀ ਇਹ ਤਿਆਰ ਹੈਗੀ ਹੈ ਤੇ ਮਾਰੇ ਨਿਆਣੇ ਕੇ ਪਾਪੇ ਕੀ ਉਹ ਗੱਡੀ ਤਿਆਰ ਹੈਗੀ ਹੈ, ਯੋ ਮਾਰੇ ਛੋਕਰੇ ਕੇ ਪਾਪੇ ਕੀ ਗੱਡੀ ਤਿਆਰ ਹੈਗੀ ਹੈ। ਸੋ ਗੱਡੀ ਬੜੀ ਜ਼ਬਰਦਸਤ ਹੈਗੀ ਆ, ਯੋ ਐਂਡ ਇੰਟਰਨੈਸ਼ਨਲ ਲੈਵਲ ਕੀ ਗੱਡੀ ਹੈਗੀ ਹੈ ਇਹ, ਮੌਂਟਰਾ ਰੌਕ ਤਿੰਨ ਪੁਆਇੰਟ ਇੱਕ, ਮੌਂਟਰਾ ਤਿੰਨ ਪੁਆਇੰਟ ਇੱਕ।
ਯਾ ਦੇਖੋ ਟਿਊਬ,
ਸੋ ਅੱਜ ਲੈ ਆ ਜਾ।
ਦੇਖੋ ਟਿਊਬ,
ਸੋ ਲੈ ਆਪਾਂ ਇਸ ਇਸ ਨੂੰ ਲਾ, ਹਾਂ, ਟਿਊਬ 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 ਲਾਣੀ ਹੈਗੀ ਆ।
ਯਾ ਟਿਊਬ ਟਿਊਬ
ਸੋ ਮੰਨ ਇੱਕ ਪਿੰਡ ਕੇ ਅੰਦਰ ਇੱਕ ਉਹ ਇੱਕ ਮਿੰਟ ਰੁਕ ਜਾ ਯਾਰ।
ਜੇ ਇੱਧਰ ਲਾ ਦੀ ਨਾ ਥਾਰ ਲੱਗੇਗੀ।
ਮੰਨ ਇੱਕ ਪਿੰਡ ਕੇ ਅੰਦਰ ਇੱਕ ਮੋਟਰ ਲੱਭੀ ਹੈਗੀ ਆ, ਉਸ ਮੋਟਰ ਕੇ ਉੱਪਰ ਬੜਾ ਤਕੜਾ ਜਿਹਾ ਬੱਚਾ ਹੈਗਾ, ਦਸ ਕੁ ਫੁੱਟ ਮਨ ਲੱਗ ਰਿਹਾ ਉਹ ਲੰਬਾਈ ਹੈਗੀ ਆ, ਪੰਜ ਛੇ ਫੁੱਟ ਉੱਚੀ ਚੜਾਈ ਹੈਗੀ ਆ। ਸੋ ਨਜ਼ਾਰਾ ਲਏਂਗੇ ਅੱਜ। ਤੇ ਡੂੰਘਾ ਵੀ ਹੈਗਾ, ਮਨ ਲਗਾ ਢਾਈ ਤਿੰਨ ਫੁੱਟ ਡੂੰਘਾ ਹੈਗਾ ਉਹ ਹੈਗਾ, ਇੰਨਾ ਕੁ ਤਾਂ ਢਾਈ ਢਾਈ ਤਿੰਨ ਕੁ ਫੁੱਟ ਹੋਏਗਾ। ਸੋ ਉਸਕੇ ਅੰਦਰ ਅੱਜ ਆਪਾਂ ਨੇ ਨਹਾਣੇ ਦਾ ਆਨੰਦ ਲੈਣਾ। ਸੋ ਗੱਡੀਆਂ ਤਿਆਰ ਖੜੀਆਂ, ਟਿਊਬ ਟੰਗ ਦੇ ਬਾਈ ਇਸਕੇ ਉੱਪਰ। ਲੈ ਇਸ ਨੂੰ ਖੋਲ, ਹਾਂ, ਸਟੈਂਡ ਖਿੱਚ ਪਿੱਛੇ, ਖਿੱਚ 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 ਖਿੱਚ, ਹੋਰ ਖਿੱਚ, ਜ਼ੋਰ ਲੱਗ ਗਿਆ, ਲਾ ਜ਼ੋਰ ਲੱਗ ਗਿਆ।
ਅਯੋ
ਸੋ ਗੱਡੀ ਰੈਡੀ ਹੋ ਗਈ। ਚੱਲ ਬਈ, ਮਨ ਲੱਗ ਰਿਹਾ ਗੱਡੀ ਤੇਰੀ ਰੈਡੀ ਹੋ ਗਈ ਹੈ ਨਾ।
ਦੇਖਿਓ, ਪੱਟ तो नहीं देगा।
ਨਹੀਂ ਨਹੀਂ ਨਹੀਂ, ਫੜਦਾ ਨਹੀਂ ਹੈਗਾ ਉਹ, ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ ਲੈਣੀ।
ਦੇਖੋ ਯੋ
ਇਹਨੂੰ ਥੋੜਾ ਜਿਹਾ ਹੋਰ ਘੁਮਾ ਲੈ। ਹਾਂ ਲੈ ਘੁਮਾ, ਟਿਊਬ ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ ਹੋਰ, ਬਸ। ਸੋ ਬਣ ਗਈ ਗੱਲ, ਚੱਲ ਵੀ ਹੋਰ ਰੈਡੀ ਹੋ।
ਬਣੀ। ਪਾਪਾ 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 ਪਾਪਾ, ਮੇਰੀ ਮੇਰੀ ਸਾਈਕਲ ਹੀ ਥਾਰ ਲੱਗਦੀ।
ਸੋ ਪਿੰਡੋਂ ਖੇਤਾਂ ਵੱਲ ਨੂੰ ਜਾਂਦੀ ਸੜਕ ਨਾਲ, ਕਹਿੰਦਾ ਮੇਰਾ ਮਾਂ ਵਰਗਾ ਰਿਸ਼ਤਾ ਏ। ਚੱਲ ਬਈ। ਹਾਂ, ਥਾਰ ਲੱਗ ਰਹੀ ਹੈ।
ਹਾਂ
ਸੋ ਮਾਰਾ ਛੋਕਰਾ ਕਹਾ ਮੈਂ ਬੜਾ ਹੋ ਗਿਆ ਥਾਰ ਲੇਂਗਾ। ਸੋ ਇਹ ਬਾਈ ਕੀ ਗੱਡੀ ਤਿਆਰ। ਚੱਲ ਵੀ ਚੱਲ, ਮੈਂ ਹੋਰ ਨਿਕਲ ਅੱਗੇ ਨਿਕਲ ਮੇਰੇ ਤੇ। ਲੈ ਮੈਂ ਵੀ ਆ ਰਿਹਾ ਤੇਰੇ ਪਿੱਛੇ। ਔਰ ਰੁਕ ਜਾ, ਹੌਲੀ ਚੱਲ ਯਾਰ, ਤੂੰ ਤਾਂ ਤੇਜ਼ ਚਲਾਵਾ, ਉਹ ਫਿਰ ਥੱਕ ਜਾਏਗਾ। ਮੇਰੀ ਵੀ ਗੱਡੀ ਤਿਆਰ ਹੋ ਗਈ। ਟੈਂ ਟੈਂ ਟੈਂ। ਸੋ ਅੱਜ ਆਪਾਂ ਆਨੰਦ ਲੈਣਾ ਹੈਗਾ। ਸੋ ਇੱਧਰ ਮਾਰੇ ਖੇਤ ਹੈਗੇ ਆ। ਸੋ ਮਾਰੇ ਖੇਤਾਂ ਮਾ ਥੋੜਾ ਜਿਹਾ ਔਖਾ ਹੈਗਾ ਰਸਤਾ ਮਾਰੇ ਖੇਤਾਂ ਨੂੰ ਜਹਾ। ਸੋ ਇਹ ਧਰਮਗੜ੍ਹ ਤੇ ਰਾਜੋ ਮਾਜਰੇ ਵਾਲੀ ਸੜਕ ਹੈ। ਇਸ ਸੜਕ ਨਾਲ ਆਪਣੀਆਂ ਬਹੁਤ ਸਾਰੀਆਂ ਯਾਦਾਂ ਜੁੜੀ ਵੀ ਹੈਗੀਆਂ। ਸੋ ਇਸ ਸੜਕ ਕੇ ਉੱਪਰ ਮੈਂ ਲਗਭਗ ਦੋ ਇਸ ਕਿਨਾਰਿਆਂ ਪਰ ਇੱਕ ਡੇਢ ਕਿਲੋਮੀਟਰ ਤੱਕ ਆਪਾਂ ਨੇ ਬਹੁਤ ਸੋਹਣੇ ਸੋਹਣੇ ਰੁੱਖ ਲਾਏ ਤੇ ਉਰੇ ਅਸੀਂ, ਤੇ ਛਾਂ ਵਾਲੇ ਵੀ ਹੈ ਤੇ ਡੈਕੋਰੇਸ਼ਨ ਵਾਲੇ ਵੀ ਹੈ ਤੇ ਫੁੱਲਾਂ ਵਾਲੇ ਵੀ ਹੈ ਤੇ ਫਲਾਂ ਵਾਲੇ ਵੀ ਹੈ ਤੇ ਲੀਚੀ, ਅੰਬ, ਅਮਰੂਦ, ਨਾਸ਼ਪਾਤੀ ਤੇ ਲਸੂੜ ਲਸੂੜਾ ਆ ਗਿਆ। ਸੋ ਬਾਕੀ ਸਾਰੇ ਤਾਂ ਜਲ ਗਏ, ਪਰ ਇੱਕ ਕਿੱਲਾ ਹੈਗਾ ਕਹੀਂ ਰਿਹਾ ਵਾ।
ਇੱਕ ਇੱਕ ਕਿੱਲੇ ਦਾ। ਹਾਂ, ਨਹੀਂ ਨਹੀਂ, ਹੌਲੀ ਚੱਲ ਯਾਰ, ਭੱਜ- ਭੱਜਣਾ ਫਿਰ ਥੱਕ ਜਾਏਗਾ ਤੂੰ।
ਉੜਨਾ।
ਸੋ ਮੇਰਾ ਸੋ ਯੋ ਆ ਗਿਆ ਮਾਰੇ ਇੱਧਰ ਮੇਰੇ ਖੱਬੇ ਪਾਸੇ ਉਹ ਬੂਟੇ ਆ ਰਹੇ ਹੈਗੇ ਜਿਹੜੇ ਹਲੇ ਹੈਗੇ ਆ।
ਕੀ ਤੇਰੇ ਕੋਲ ਆਵੇ।
ਅਮਰੂਦ ਵੀ ਹੈ, ਅੰਬ ਵੀ ਹੈ, ਅਨਾ ਅਨਾਰ ਵੀ ਹੈਗਾ, ਅਨਾਰ, ਅਮਰੂਦ।
ਅੰਬ ਦੇਖੋ ਇੱਧਰ ਇੱਧਰ ਰੋਡ ਦਾ।
ਸੋ ਲੂਣ ਲੂਣ ਹੈ ਫੂਕ ਦੀਏ।
ਨਾਰੀਅਲ।
ਸੋ ਲੂਣ ਹੈ, ਉਹਨਾਂ ਨੂੰ ਫੂਕ ਤਾਂ ਦਿਆ, ਪਰ ਆਪਾਂ ਫੇਰ ਉਹਨਾਂ ਕੀ ਇਸ ਖਾਈ ਕੇ ਅੰਦਰ ਪਾਣੀ ਵੀ ਛੱਡਿਆ ਹੋਇਆ ਹੈਗਾ।
ਪਰ ਪਾਪਾ ਥੋੜਾ ਜਿਹਾ ਕਹਿ, ਥੋੜਾ ਜਿਹਾ ਕਹਿ ਮਾਸਟਰ।
ਸੋ ਪਾਣੀ ਦੁਬਾਰਾ ਫੇਰ ਛੱਡ ਦੇਣਾ। ਇਧਰ ਜੀਰੀਆਂ ਦਾ ਸੀਜ਼ਨ। ਹਾਂ, ਕਿਤਨਾ ਫਿਰ ਟੈਂ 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 ਅੱਗੇ ਹੋ ਥੋੜਾ ਜਿਹਾ, ਫੋਟੋ ਨਹੀਂ ਆ ਰਹੀ ਤੇਰੀ।
ਮੇਰੀ ਤਾਂ ਪੱਦੂ ਕੀ ਦਵਾਈ ਮਿਲ ਗਈ।
ਉਹ ਨਹੀਂ ਨਹੀਂ, ਗੰਦੀ ਬਾਤ ਨਹੀਂ ਕਰੀ ਕਰਦੇ।
ਪਾਪਾ ਪਾਪਾ ਪਾਪਾ, ਰੰਦੇ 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 ਪਾਪਾ
ਉਹ ਨਹੀਂ ਨਹੀਂ ਯਾਰ, ਐਸੀ ਬਾਤਾਂ ਨਹੀਂ ਸੁਣਾਈ ਕਰਦੇ। ਸੋ ਮਾਰੇ ਛੋਕਰੇ ਨੂੰ ਨੜਿੰਨਵੇਂ ਵਨ ਯਾਦ ਆ ਰਿਹਾ ਹੈਗਾ। ਸੋ ਪਿੰਡਾਂ ਕੇ ਨਜ਼ਾਰੇ ਕਿੱਥੇ ਮਿਲਨੇ ਹੈਗੇ ਦੋਸਤੋ, ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਿਓ, ਜਿਹੜੇ ਮਰਜ਼ੀ ਕੰਟਰੀ ਮਾ ਘੁੰਮ ਲਿਓ।
ਪਾਪਾ ਜੀ ਪੀਣਾ ਕੇ ਬੁਲਾਇਓ।
ਉਹ ਮਾਰਾ ਰਾਮ ਲਾਲ ਬਾਈ ਹਲੇ ਉਰੇ ਤੇ ਦਿਖਣਾ ਨਹੀਂ ਸਾਨੂੰ, ਵੀਡੀਓ ਮਾ ਨਹੀਂ ਦਿਖਣਾ ਹਲੇ। ਉਹ ਸਾਹਮਣੇ ਜਾ ਰਿਹਾ ਮੈਸਾਂ ਲੈ ਕੇ ਰਾਮ ਲਾਲ। ਸੋ ਉਸਕੀਆਂ ਉਹ ਗੱਡੀ ਆ ਗਈ ਪਿੱਛੇ, ਸਾਈਡ ਮਾ ਹੋ ਜਾ ਬਾਈ, ਚੱਲ ਲੰਘਦਾ ਰੋ ਲੰਘਦਾ, ਜਾਂ ਮੈਨੂੰ ਅੱਗੇ ਲੰਘਦੇ ਤਾਂ ਹੌਲੀ ਹੋ ਜਾ। ਆ ਜਾ ਆ ਜਾ ਆ ਜਾ,
क्या कहना
हमसे पंगा, अरे बेटा आप ही से पंगा लेंगे। ਉਹ ਅੱਗੇ ਮਾਰਾ ਲਾਣੇਦਾਰ ਵੀ ਜਾ ਰਿਹਾ। ਸੋ ਲਾਣੇਦਾਰ ਲਾਣੇਦਾਰ ਨੂੰ ਮਿਲਣਾ ਆਪਾਂ ਪਹਿਲਾਂ ਹੀ ਮੁੜ ਜਾਣਾ ਯਾਰ। ਸੋ ਇੱਧਰ ਚਾਲੀ ਜਾਮਣਾ ਆ ਗਈਆਂ, ਆਪਾਂ ਚਾਲੀ ਜਾਮਣਾ ਦੇ ਪਹਿਲਾਂ ਹੀ ਮੁੜ ਜਾਣਾ ਹੈਗਾ। ਚਾਲੀ ਜਾਮਣਾ ਕੀ ਹਿਸਟਰੀ ਵੀ ਆਪਾਂ ਕਿਸੇ ਦਿਨ ਥਾਰੀ ਗੱਲ ਜ਼ਰੂਰ ਸਾਂਝੀ ਕਰਾਂਗੇ।
आजा चलो पापा।
ਸੋ ਧਰਮਗੜ੍ਹ ਤੇ ਉਹ ਬੱਲੇ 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 ਇਹ ਰੋਡ ਆ ਰਿਹਾ। ਸੋ ਇੱਧਰ ਆ ਗਈ ਆਪਣੇ ਖੱਬੇ ਪਾਸੇ ਚਾਲੀ ਜਾਮਣਾ ਤੇ ਇਹ ਆਪਣੀ ਗੋਰੀ ਚੱਲ ਪਈ ਉਧਰ ਨੂੰ। ਬਾਈ ਮਾਰਾ ਆੜੀ ਰਾਮ ਲਾਲ ਵੀ ਮਿਲੇਗਾ। ਚੱਲ ਵੀ ਅੱਗੇ ਅੱਗੇ ਚੱਲ। ਸੋ ਪੱਕੇ ਰਸਤੇ ਪਰ ਤੇ ਆਪਾਂ ਕੱਚੇ ਰਸਤੇ ਪਰ ਆ ਗਏ। ਚਾਲੀ ਜਾਮਣਾ ਕੀ ਹਿਸਟਰੀ ਕਿਸੇ ਦਿਨ ਥਾਰੀ ਗੱਲ ਸਾਂਝੀ ਕਰਾਂਗੇ ਆਪਾਂ ਆਪਣੇ ਪਿੰਡ ਵਾਲੀ। ਸੋ ਧਰਮਗੜ੍ਹ ਦੀਆਂ ਗੱਲਾਂ ਬਾਤਾਂ ਥਾਰੀ ਗੱਲ ਸਾਂਝੀਆਂ ਕਰਦੇ ਰਹਿਣਾ। ਉਹ ਲੰਘ ਜਾ ਬਾਈ, ਅੱਗੇ ਲੰਘ ਜਾ, ਲੰਘ ਲੰਘ ਅੱਗੇ ਲੰਘ ਜੇ ਜਾਣਾ।
पापा जी ਪਾਪਾ, ਤੈਨੂੰ ਇੱਕ ਬਾਤ ਸੁਣਾਵਾਂ?
ਹਾਂ ਸੁਣਾ।
ਤੁਸੀਂ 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 ਇੱਧਰ ਆਮਾ, ਇੱਧਰ ਮਿੱਟੀ ਹੈ, ਤੁਸੀਂ ਜੀ ਪਿੱਛੇ ਨਾ ਪਿੱਛੇ ਵਾਲਾ ਟਾਇਰ ਬਹੁਤ ਮਿੱਟੀ ਮਿੱਟੀ ਛੱਡੋ।
ਚਲ ਕੋਈ ਨਹੀਂ, ਫਿਰ ਕੀ ਹੋ ਗਿਆ?
ਮੇਰਾ ਦੇਖੋ, ਮੇਰਾ ਵੀ ਹੋ ਰਿਹਾ ਨਾ।
ਹਾਂ,
ਚੱਲ ਤੇਜ,
ਕਹਿੰਦਾ ਪਿੰਡ ਤੇ ਪਹਾੜ ਦੇਖਣ ਨੂੰ ਸੋਹਣੇ ਲੱਗਦੇ, ਪਰ ਜ਼ਿੰਦਗੀ ਬੇਹਾਲ ਹੁੰਦੀ ਦੋਵੇਂ ਥਾਵਾਂ ਦੀ।
ਮੈਂ ਪੱਕੀ ਦੇ ਬਾਅਦ ਕੇ ਚੱਲੋ।
ਸੋ ਝੁੰਡ ਵੀ ਹੈਗੇ ਆ ਔਰ ਅਸੀਂ ਕਹੀਂ ਕਹੀਂ ਪੌਦਾਂ ਲਾਈ ਵੀ ਆ ਜੀਰੀਆਂ ਵਾਸਤੇ ਖੇਤ।
ਪਾਪਾ ਜੀ, ਤੁਸੀਂ ਨੂੰ ਪਤਾ ਨਾ, ਤੁਸੀਂ ਨੂੰ ਪਤਾ
ਹਾਂ, ਪੌਦਾਂ ਲਾ ਦੀਆਂ ਲੋਕਾਂ ਨੇ ਜੀਰੀਆਂ ਵਾਸਤੇ ਖੇਤ ਤੇ। ਉਹ ਦੇਖ ਉੱਥੇ ਗੁਰਸ਼ਾਨ, ਉਹ ਦੇਖ, ਉਹ ਗੱਡੀਆਂ ਖੜੀਆਂ, ਉਹ ਚੱਲ ਰਿਹਾ ਕੰਮ ਕੋਈ ਯਾਰ ਉੱਥੇ ਹੈ।
ਬੰਦ ਕਰ ਦੋ।
ਜਾਂ ਤਾਂ ਉੱਥੇ ਜ਼ਮੀਨ ਦਾ ਸੌਦਾ ਹੋ ਰਿਹਾ ਜਾਂ ਸ਼ੂਟਿੰਗ ਚੱਲ ਰਹੀ ਹੈ ਕੋਈ। ਆਪਾਂ ਪਹਿਲਾਂ ਹੀ ਮੁੜ ਗਏ ਯਾਰ।
मैंने इधर ही मुड़ना था।
ਚੱਲ ਚੱਲ ਚੱਲ, ਇੱਧਰ ਹੀ ਮੁੜਨਾ ਤਾਂ ਮੈਂ ਅੱਗੇ ਹੂੰ ਬਾਰਾਂ ਕਿਤੋਂ ਅੱਗੇ ਹੋਏਗਾ, ਅੱਗੇ ਹੋ, ਅੱਗੇ ਲੰਘ ਮੇਰੇ ਤੇ।
हैं?
ਲੈ ਮੈਂ ਨਾ ਤੈਨੂੰ। ਉਧਰ क्या चल रहा है जी? वाह, कोई सौदा बज रहा है, कोई शूटिंग? उधर क्या चल रहा है वहां?
पापा, पापा मैं तो
है है अच्छा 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 अच्छा, ਪਟਵਾਰੀ ਹੋਣਾ ਆਇਆ ਵਾ।
बहुत जा रहा। पापा जी वो मैं तो जा रही।
ਹਾਂ, ਚੱਲ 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 ਚੱਲ, ਚੰਗਾ, ਤੇਰੇ ਵਾਸਤੇ ਰਸਤਾ ਬਣ ਗਿਆ। ਹੋਰ ਰਾਮਲਾਲ ਭਾਈ, ਕੀ ਹਾਲ ਹੈ? ਚੰਗਾ ਰਿਹਾ ਮੈਂ ਸਾਂ। ਸੋ ਚੱਲ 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 ਚੱਲ, ਹੌਲੀ ਹੌਲੀ ਚੱਲ, ਉਹ ਧਿਆਨ ਰੱਖੇ ਕੁੜੀ ਨੂੰ, ਛੋਕਰੇ ਨੂੰ ਤੰਗ ਨਾ ਕਰੇ। ਮੈਂ ਸੋ ਬੱਲੇ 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 ਬੱਲੇ। ਉਹ ਠੀਕ ਹੈ, ਚੱਲ ਰਹੀ ਸੇਵਾ, ਚੱਲ ਰਹੀ ਸੇਵਾ ਮਹਾ।
पापा, पापा ट्यूब
ਠੀਕ ਹੈ ਠੀਕ ਹੈ, ਹਾਂ ਕੋਈ ਨਹੀਂ ਕੋਈ ਨਹੀਂ, ਟਿਊਬ ਮੈਂ ਦੇਖ ਰਿਹਾ, ਚੈੱਕ।
मैंने तो सीधा सीधा जाऊं, मैंने रास्ता पता
ਹੋ ਪਤਾ, ਬਸ ਆਪਾਂ ਸਿੱਧੇ ਜਾਈ ਜਾਣਾ, ਐਨ ਸਪੀਡ ਮਾ ਚੱਲ, ਇਹ ਵੀ ਚੱਲ ਸਪੀਡ ਮਾ ਜਿੰਨੀ ਚੱਲਾ।
तो सीधा हो।
ਲੈ ਵੀ ਆਪਾਂ ਪਹੁੰਚਣੇ ਵਾਲੇ ਹੈਗੇ ਆ, ਥੋੜਾ ਜਿਹਾ ਹੋਰ ਹੈਗਾ ਅੱਗੇ, ਮੋਟਰ ਚੈੱਕ ਕਰਾਵਾਂਗੇ। ਹੈ ਗੁਰਸ਼ਾਨ, ਲੈ ਇੱਧਰ ਦੇਖ ਲੈ, ਮਿਰਚਾਂ ਮਾ ਸਪਰੇਅ ਹੋ ਰਹੀ ਹੈਗੀ ਹੈ। ਆਪਾਂ ਇੱਕ ਕਿਲੋਮੀਟਰ ਤੇ ਵੱਧ ਆ ਗਏ। ਹੋ ਲੈ, ਇੱਕ ਕਿਲੋਮੀਟਰ ਤੇ ਜ਼ਿਆਦਾ ਹੋ ਗਿਆ ਆਪਣਾ। ਹਲੇ ਆਪਣਾ ਪਿਆ ਥੋੜਾ, ਮੰਨ ਲਗਾ ਡੇਢ ਕਿਲੋਮੀਟਰ ਦੂਰ ਹੈਗਾ ਮੋਟਰ ਆਪਣੀ। ਥੱਕ ਤਾਂ ਨਹੀਂ ਗਿਆ ਪੁੱਤ? ਉਹ ਦੱਸ ਤਾਂ ਸਹੀ। ਉਹ ਇੱਕ ਓਹੋ ਮੈਨੂੰ ਲਾਗ ਆ ਰਿਹਾ ਤੇਰੇ। ਬੋਲ ਮਹਾ, ਥੱਕ ਤਾਂ ਨਹੀਂ ਗਿਆ?
ना
ਹਾਂ, ਥੱਕਿਆ ਨਹੀਂ? ਲੈ ਤੂੰ ਤਾਂ ਸਟਰੋਂਗ ਬੰਦਾ।
क्योंकि मैंने फोन में दूध पिया
ਠੀਕ ਹੈ, ਬੋਨਵੀਟੇ ਵਾਲਾ ਦੁੱਧ ਪੀਆ, ਇਸ ਕਰਕੇ ਛੋਕਰਾ ਕਹਾ ਵੀ ਮੈਂ ਸਟਰੋਂਗ ਹੈ, ਹਨਾ?
क्या आएंगे फिर मेरी बैटरी लो हो जाएगी, फोन की बैटरी लो हो जाएगी।
ਹਾਂ, ਜਿੰਨਾ ਹੀ ਕਰਕੇ ਆਵਾਂਗੇ ਬੈਟਰੀ ਲੋ ਹੋ ਜਾਏਗੀ। ਆਪਾਂ ਰੁਕ ਕੇ ਆਵਾਂਗੇ, ਆਰਾਮ ਲੈ ਕੇ ਆਵਾਂਗੇ, ਆਰਾਮ ਨਾਲੇ ਮੌਸਮ ਠੰਡਾ ਹੋ ਜਾਏਗਾ, ਫਿਰ ਆਵਾਂਗੇ। ਲੈ ਇੱਕ ਮੋਟਰ ਇਹ ਆ ਗਈ, ਜਾਮਣ ਕਾ ਦਰਖਤ ਆ ਗਿਆ। ਉਹ ਬਈ ਆਪਾਂ ਪਹੁੰਚ ਗਏ, ਗੁਰਸ਼ਾਨ ਲਾ ਕੇ ਆ ਗਏ। ਉਹ ਸਾਹਮਣੇ ਦਿਖ ਰਹੀ ਹੈ, ਉਹ ਦੇਖੋ, ਉਹ ਦੇਖ ਇੱਧਰ ਦੂਏ ਪਾਸੇ।
मैंने नहीं
ਹਾਂ, ਉਹ ਸਾਹਮਣੇ, ਉਹ ਦੇਖੋ, ਉਹ ਦੇਖੋ।
ना देख ना दिखेगी किधर जा रहे हो?
ਹਾਂ ਹਾਂ, ਦਿਖ ਗਈ। ਜਾਓ, ਪਹੁੰਚ ਪਹੁੰਚ ਪਹੁੰਚ, ਆ ਗਏ। ਲੈ ਸ਼ਾਮ ਕਾ ਵੇਲਾ, ਕੱਚਿਆਂ ਰਾਹਾਂ ਦੇ ਉੱਤੋਂ ਜਦੋਂ ਲੰਘੀਦਾ, ਯਾਦ ਯਾਰਾ ਕੱਚੇ ਯਾਦ ਕੱਚੀਆਂ ਯਾਰੀਆਂ ਦੀ ਆ ਜਾਂਦੀ, ਕਹਿੰਦਾ ਕੱਚੀਆਂ ਰਾਹਾਂ ਤੋਂ ਜਦੋਂ ਲੰਘੀਦਾ। ਸੋ ਆਪਾਂ ਆਪਣੇ ਟਿਕਾਣੇ ਪਰ ਪਹੁੰਚ ਗਏ। ਬਹੁਤ ਪਈ ਵੀ ਹੈ ਤੇ ਟਟੀਰੀ ਫਿਰ ਰਹੀ ਹੈ ਨੱਚਦੀ। ਇਹ ਤੁਹਾਨੂੰ ਦਿਖਾਵਾਂਗੇ ਆਪਾਂ ਆਪਣੀ ਜਿਹੜਾ ਟਿਕਾਣਾ ਲੱਭਿਆ ਮਨ ਮੋਟਰ ਵਾਲਾ।
ਟਾਟਾ ਪਾਪਾ।
ਯਸ ਯਸ, ਓ ਬਾਈ ਗੁਰਸ਼ਾਨ ਸਿੰਘ ਪਹੁੰਚ ਗਿਆ ਟਿਕਾਣੇ ਪਾ। ਓ ਵਾਹ ਬਈ ਵਾਹ ਗੁਰਸ਼ਾਨ ਸਿੰਘ, ਲੈ ਵੀ ਗੱਡੀਆਂ ਲਾ ਦਿਓ ਸਾਈਡ ਮਾ।
ਮੇਰੀ
ਉਹ ਮੇਰੀ ਗੱਡੀ ਟੇਢੀ ਜ਼ਿਆਦਾ ਹੋ ਗਈ, ਇਹਨੂੰ ਲਾ ਕਿੱਧਰ ਇਹਨੂੰ ਹੋਰ ਇੱਧਰ ਆ ਜਾ ਫਿਰ ਤੋਂ। ਲੈ ਬਈ
ਪਾਪਾ ਜੀ, ਮੇਰੀ ਗੱਡੀ ਫਸ ਗਈ।
ਤੇਰੀ ਗੱਡੀ ਫਸ ਗਈ। ਉਹ ਪਹਿਲਾਂ ਮੈਂ ਆਪਣੀ ਗੱਡੀ ਦਾ ਦਿਖਾ ਦਿਆਂ, ਉਹ ਆਪਣੀ ਗੱਡੀ ਦਾ ਦਿਖਾ ਦਿਆਂ ਮੈਂ।
ਹੈਂ? ਉਹ ਨਿਕਲ ਗਈ।
ਉਹ ਲੈ ਲੈ ਵੀ ਦੋਸਤੋ, ਯੋ ਟਿਕਾਣਾ ਮਾਨੇ ਲੱਭਿਆ ਵਾ। ਸੋ ਨਵੀਂ ਨਵੀਂ ਉਰੇ ਸਾਰਾ ਸਿਸਟਮ ਤਿਆਰ ਹੋਇਆ, ਨਵਾਂ ਫਰਸ਼ ਪਿਆ ਇੱਧਰ।
ਪਾਣੀ ਦੇਖੋ ਲੱਗ ਰਹੀ ਗਰਮ।
ਹਾ ਹਾ, ਛੋਟਾ ਟਰਾਂਸਫਾਰਮਰ ਤੇ ਨਹਾਣੇ ਦਾ ਜੁਗਾੜ ਬਹੁਤ ਘੈਂਟ ਹੈਗਾ।
ਚਾਬੀ ਦੇਖਾ, ਚਾਬੀ ਦੇ।
ਸਭ ਤੋਂ ਪਹਿਲੀ ਖੂਬਸੂਰਤੀ ਹੈਗੀ ਉਰੇ ਕੀ ਕਿ ਉਰੇ, ਇੱਕ ਮਿੰਟ ਰੁਕ ਜਾ, ਠੀਕ ਹੈ।
ਪਾਪਾ ਜੀ, ਠੀਕ ਹੈ ਪਾਣੀ ਥੋੜਾ ਦੇਖਾ।
ਓਏ ਓਏ ਨੋ ਨੋ ਨੋ, ਇੱਧਰ ਹੈ ਨਹੀਂ।
ਹੈ ਉਹ ਨਹੀਂ ਨਾ
ਓਏ ਇਸ ਤਰ੍ਹਾਂ ਨਹੀਂ ਕਰੇ ਕਰਦੇ।
ਉਹ ਨਹੀਂ।
ਚਲ ਕੋਈ ਨਹੀਂ, ਆਪਣਾ ਤਾਂ ਇੱਧਰ ਹੀ ਸਰ ਜੇਗਾ, ਲੋੜ ਹੀ ਨਹੀਂ ਹੈਗੀ ਆਪਾਂ ਨੂੰ ਤਾਂ ਚਾਬੀ ਕੀ।
ਹਾਂ, ਯੈਸ ਯੈਸ, ਪਾਣੀ ਤੋਂ ਦਿਖਾ ਦੋ।
ਸੋ ਲੈ ਵੀ ਦੋਸਤੋ, ਮਾਰੀ ਇੱਕ ਮਿੰਟ ਰੁਕ ਜਾ, ਮੈਂ ਪਹਿਲਾਂ ਦੱਸ ਦਿਆਂ, ਫਿਰ ਤੇਰੀ ਗੱਲ ਪਾਣੀ ਵਾਲੀ ਬਾਤ ਕਰਾਂਗਾ। ਇਸ ਮੋਟਰ ਕੀ ਸਭ ਤੋਂ ਪਹਿਲੀ ਖੂਬਸੂਰਤੀ ਕਿ ਇੱਕ ਬਹੁਤ ਖੂਬਸੂਰਤ ਦਰਖਤ ਕੇ ਥੱਲੇ ਹੈਗਾ ਇਹ ਸਾਰਾ। ਸੋ ਇੰਨੀ ਛਾਂ ਹੋਵਾ ਔਰ ਐਸੀ ਗਾੜੀ ਕੇ ਬੰਦਾ ਨਹਾ ਕੇ ਠੰਡ ਮਹਿਸੂਸ ਹੋਵਾ ਜੇ। ਇੱਧਰਲੇ ਪਾਸੇ ਜਹਾਂ ਆਪਾਂ, ਹਾਂ ਸ਼ੋਕਰਾ ਤਾਂ ਹੋਣ ਲੱਗ ਗਿਆ ਤਿਆਰ ਨਹਾਣੇ ਵਾਸਤੇ। ਲੈ ਮੇਰੀ ਕਿੱਟ ਵੀ ਫੜ ਲੈ। ਹਾਂ ਹਾਂ
ਮੈंने ਮੇਰੀ ਕਿੱਟ ਤੋਂ ਨਾ ਦੋ, ਮੇਰੀ ਸਾਈਕਲ ਨੂੰ ਤੋਂ ਨਾ ਦੋ।
ਹੈ ਮੇਰੀ, ਉਹ ਤੇਰੀ ਉਹ ਗੱਡੀ ਗਿਰ ਗਈ ਦੀ ਤੇਰੀ ਯਾਰ। ਲੈ ਵੈਸੇ ਤਾਂ ਇਹ ਕਿੱਟ ਮੈंने ਪਹਿਲਾਂ ਕੀ ਲਈ ਵੀ ਹੈਗੀ ਆ, ਪਰ ਇਹ ਕਿੱਟ ਮਾਰੀ ਹਾਂ ਕਾਫੀ ਪੁਰਾਣੀ ਲਈ ਵੀ ਹੈ, ਪਰ ਮੈਨੂੰ ਲਗਾ ਆਇਓ ਕਿੱਟ ਜਹਾਂ ਤੱਕ ਮੇਰਾ ਖਿਆਲ ਜਾਵਾ ਬਈ ਕੁੱਦੇ ਬਾਈ ਗੱਲ ਮਿਲਾ ਆਇਓ। ਸੋ ਇੱਕੋ ਜਗ੍ਹਾ ਤੇ ਨਹੀਂ ਆਈ ਵੀ ਆ ਕੇ ਹੈ।
ਪਹਿਲਾਂ
ਸੋ ਛੋਕਰਾ ਤਿਆਰ ਬਰ ਤਿਆਰ ਹੋ ਗਿਆ। ਰੁਕ ਜਾ ਰੁਕ ਜਾ, ਹਲੇ ਐ ਨਹੀਂ ਜਾਣਾ, ਮੈਂ ਤੈਨੂੰ ਦੱਸਾਂਗਾ ਬੇਟਾ, ਇਸ ਤਰ੍ਹਾਂ ਨਹੀਂ, ਪਿੱਛੇ ਰਹਿ। ਤੇ ਦੋਸਤੋ ਆਪਾਂ ਗੱਲ ਕਰ ਰਹੇ ਸੀਗੇ ਕਿ ਇਸ ਦਰਖਤ ਕੀ ਇਧਰਲੇ ਪਾਸੇ ਮਿਰਚਾਂ।
ਪਾਪਾ ਜੀ, ਜਲਦੀ ਕਰੋ, ਮੈਨੂੰ ਠੰਡ ਲੱਗ ਰਹੀ, ਠੰਡ ਲੱਗ ਰਹੀ ਪਾਪਾ।
ਓਏ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ। ਸੋ ਇੱਧਰ ਨਹਿਰ ਹੈਗੀ ਹੈ, ਛੋਟੀ ਜਿਹੀ ਨਹਿਰ, ਇੱਕ ਪੰਜੀ ਕਹਦੇ ਆ। ਸੋ ਗੱਡੀਆਂ ਆਪਣੀਆਂ।
ਪਾਪਾ ਜੀ, ਪਾਪਾ ਨਹੀਂ ਕਿੱਥੇ?
ਹਾਂਜੀ ਰੁਕ ਜਾ ਰੁਕ ਜਾ, ਉਹ ਖੋਲਦੀਆਂ ਉਸੇ ਦਿਨ ਉਹ ਭਾਈ ਨਹੀਂ ਆਏ ਤੇ ਜਿਹੜੇ ਉਹ ਖੋਲ ਦੇ ਗਏ ਤੇ ਲੈ ਗਏ ਆਪਣਾ ਖੋਲ ਕੇ ਸਾਰਾ, ਇਹ ਰੈਡੀ ਕਰ ਦਿਆ ਸਾਰਾ।
ਸੋ ਆਪਾਂ ਦੇਖਿਆ ਵਿੱਚ ਬੱਚੇ ਕੀ ਗੱਲਬਾਤ। ਸੋ ਬੈਠਣੇ ਵਾਸਤੇ ਬੜੀ ਘੈਂਟ ਸਲੈਬ ਬਣੀ ਵੀ ਹੈਗੀ ਯਾਰ।
ਪੁਤਲੀ ਪਾਪਾ
ਆਏ ਜਾਮਣ ਕਾ ਪੇੜ, ਜਾਮਣ ਕਾ ਦਰਖਤ ਔਰ ਉਸਕਾ ਜਾਮਣਾ ਆ ਰਹੀਆਂ।
ਪੇੜ
ਸੋ ਤੁਮੇਂ ਬੱਚਾ ਦੇਖੋ ਔਰ ਬੱਚੇ ਕੀ ਕਾਰਵਾਈ ਦੇਖੋ, ਕਿੰਨਾ ਏਰੀਆ ਕਵਰ ਕਰਿਆ ਹੋਇਆ ਹੈ।
ਪਾਣੀ ਮੰਗੇਦਾ, ਪਾਣੀ ਮੰਗੇਦਾ ਪਾਪਾ।
ਤੇ ਬੈਠਣੇ ਵਾਸਤੇ ਬੜੀ ਘੈਂਟ ਸਲੈਬ ਬਣਾਈ ਵੀ ਹੈਗੀ ਹੈ ਭਾਈਆਂ ਨੇ। ਪੈ ਜਾਓ ਜਾ ਕੇ, ਤਾਸ਼ ਕੁੱਟੋ, ਖੇਡੋ, ਸੋਵੋ, ਕੰਮ ਕਰਕੇ ਆਰਾਮ ਕਰੋ। ਇੱਧਰ ਪੰਛੀਆਂ ਨੇ ਆਪਣਾ ਆਏ ਇਹ ਕਿਆ ਦੱਸ ਗੁਰਸ਼ਾਨ, ਦੱਸੋ ਕਿਆ ਨਾਮ ਹੈ ਇੱਕ
ਕਬੂਤਰ।
ਉਹ ਜਿਹੜਾ ਵਿੱਚ ਬੈਠਿਆ ਚਿੱਟਾ, ਉਹ ਵਾਈਟ ਬੈਠਿਆ।
ਕਿਹੜਾ ਕਿਹੜਾ ਪਤਾ ਨਹੀਂ।
ਉਹ ਸ਼ਾਬਾਸ਼, ਕਮਾਲ ਕਰ ਗਿਆ ਤੂੰ ਤਾਂ।
ਕਿਆ
ਬਗਲਾ ਉਹ। ਇਹ ਕਾਂ ਹੈ, ਕ੍ਰੋ, ਉਹੀ ਕਾਂ ਜਿਹੜਾ ਚਿੜੀ ਹਰਕਾਂ ਵਾਲਾ, ਚਿੜੀ ਹਰਕਾਂ।
ਕਾਂ ਹੈ।
ਸੋ ਭਾਈ ਹੁਣ ਆਪਾਂ ਦੇਖਾਂਗੇ ਆਪਣਾ ਚੁਬੱਚਾ। ਸੋ ਮੋਟਰ, ਕਿਆ ਖੂਬਸੂਰਤ ਨਜ਼ਾਰਾ ਹੈ।
ਖੁਸ਼ਬੂ ਦਿਓ।
ਓਏ ਰੁਕ ਜਾ ਬਾਈ ਯਾਰ, ਰੁਕ ਜਾ ਇੱਕ ਮਿੰਟ। ਕਾਸ ਕੀ ਹੈ? ਸੋ ਮੈਂ ਆਪਣੇ ਛੋਕਰੇ ਨੂੰ ਇੱਕ ਹੋਰ ਆਦਤ, ਨਹੀਂ ਇਸ ਨੂੰ ਹਲੇ ਪਤਾ ਨਹੀਂ ਹੈਗਾ।
ਅੰਬ ਤੁੱਤ ਨਹੀਂ।
ਨਹੀਂ ਹੋਰ ਦੱਸ, ਚੱਲ ਦੁਬਾਰਾ ਦੱਸ ਇਹ ਕਿਆ ਹੈਗਾ।
ਹਾਂ,
ਮੈਂ ਦੱਸਿਆ ਤਾਂ ਹੈ ਤਾਂ ਤੈਨੂੰ ਪਹਿਲਾਂ ਹੀ ਵੀ, ਜਾਂ ਤਾਂ ਬੋਲ ਕੇ ਹਟਿਆ।
ਕਿਆ?
ਜੇ ਤੂੰ ਲੈ ਰਿਹਾ ਤਾਂ ਉਹ ਹੱਥ ਮਾ ਉਹ ਵਾਲੀ ਚੱਕ ਰਿਹਾ ਤਾਂ ਵੀ ਕਿਆ ਚੀਜ਼ ਹੈ। ਆ ਜਾ ਇੱਧਰ ਆ ਜਾ, ਦੁਬਾਰਾ ਆ, ਮੈਂ ਤੈਨੂੰ ਦੱਸਾਂਗਾ।
ਪਤਾ ਨਹੀਂ।
ਦੱਸ।
ਜਾਮਨ ਦਾ ਪੇੜ।
ਸੋ ਹਾਂ, ਅਰੇ ਹਾਂ, ਸੋ ਇੱਕ ਹੋਰ ਇਸ ਨੂੰ ਮੈਂ ਆਦਤ ਪਾਈ ਹੈ। ਲਿਆ ਲਿਆ ਔਰ ਅਸੀਂ ਦਿਖਾ, ਦੋਏ ਦੋਏ ਦੇ ਦੋ।
ਲੋ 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 ਪਾਪਾ ਪਾਪਾ
ਸੋ ਇਸ ਨੂੰ ਆਪਾਂ ਨੇ ਆਦਤ ਪਾਈ ਹੈਗੀ ਹੈ ਛੋਕਰੇ ਨੂੰ ਕਿ ਅਲੱਗ-ਅਲੱਗ ਪੱਤੇ ਅੰਬ ਕੇ, ਅਮਰੂਦ ਕੇ, ਜਾਮਣ ਕੇ, ਸੋ ਜਿਹੜੇ ਵੀ ਪੱਤੇ ਹੈਗੇ ਉਹ ਤੋੜ ਕੇ ਉਹਨਾਂ ਕੀ ਖੁਸ਼ਬੂ ਲੈਣੀ ਹੈ, ਜਿਹੜਾ ਪਹਿਚਾਨਣਾ ਕਿ ਕਿਹੜਾ ਰੁੱਖ ਹੈਗਾ ਇਹ।
ਮੈਂ ਤਾਂ ਘੇਰ ਲਿਆ ਪਾਪਾ ਜੀ, ਮੈਂ ਘੇਰ ਲਿਆ।
ਸੋ ਉਸ ਦਰਖਤ ਕੀ ਪਹਿਚਾਨ ਨਿੰਬੂ ਕੀ ਅਲੱਗ-ਅਲੱਗ ਹੈਗੇ ਆ। ਸੋ ਅੱਜ ਇਸ
ਮੈਨੂੰ ਨਾ ਨਾ ਠੰਡ ਲੱਗ ਰਹੀ।
ਸੋ ਦੱਸ ਬਾਈ ਕਿਹੜਾ ਹੈ?
ਨਿੰਬੂ,
<laughs> ਇੱਕ ਜਾਮਣ ਹੈ ਬੇਟਾ।
ਲੈਮਨ ਲੈਮਨ ਲੈਮਨ। ਓਕੇ।
ਹਾਂ, ਸੋ ਹਲੇ ਇਸ ਨੂੰ ਇੰਨਾ ਪਤਾ ਨਹੀਂ ਹੈਗਾ, ਪਰ ਇਹਨੂੰ ਆਦਤ ਜ਼ਰੂਰ ਪੈ ਗਈ ਪੱਤਾ ਤੋੜ ਕੇ ਉਸਕੀ ਖੁਸ਼ਬੂ ਲੈਣੇ ਕੀ, ਹੈ ਨਾ?
ਹਮ
ਪੱਤਾ ਤੋੜ ਕੇ ਕਿਆ ਕਰਾ ਗੁਰਸ਼ਾਨ? ਖੁਸ਼ਬੂ ਲਈ ਹੈ।
ਮੈਂ ਖੁਸ਼ਬੂ ਲੈਣਾ।
ਬਿਲਕੁਲ ਬਿਲਕੁਲ। ਸੋ ਇਹ ਵੀ ਇੱਕ ਚੰਗੀ ਆਦਤ ਇਹਨੂੰ ਕੋਸ਼ਿਸ਼ ਕਰੀ ਹੈਗੀ ਹੈ ਮੈਂ। ਸੋ ਆਪਣੇ ਬੱਚਿਆਂ ਨੂੰ ਜ਼ਰੂਰ ਇਹ ਆਦਤ ਪਾਓ, ਵੱਖੋ ਵੱਖ ਦਰਖਤਾਂ ਕੀ ਗੱਲ ਬੱਚੇ ਨੂੰ ਪਿਆਰ ਪੈਦਾ ਹੋਆ, ਫੁੱਲ ਦਿਖਾਓ ਉਹਨਾਂ ਕੇ, ਤੇ ਜਿਹੜੇ ਪੱਤੇ ਹੈਗੇ ਆ ਤੋੜ ਕੇ ਮਸਲੋ।
ਮੈਨੂੰ ਨਾ ਨਾ ਠੰਡ ਲੱਗ ਰਹੀ।
ਵੈਸੇ ਤਾਂ ਕਹਿੰਦੇ ਆ ਕਿ ਇਹਨਾਂ ਨੂੰ ਤੋੜਨਾ ਨਹੀਂ ਚਾਹੀਦਾ, ਪਰ ਮੇਰੀ ਸਲਾਹ ਹੈਗੀ ਹੈ ਕਿ ਦਰਖਤਾਂ ਕੇ ਪੱਤੇ ਤੋੜ ਕੇ ਮਸਲੋ, ਉਹਨਾਂ ਕੀ ਖੁਸ਼ਬੂ ਲਓ ਤੇ ਬੱਚਿਆਂ ਨੂੰ ਰੁੱਖਾਂ ਕੀ ਗੱਲ ਜਿਹੜਾ ਪਿਆਰ ਹੈਗਾ ਉਹ ਪੈਦਾ ਹੋਵੇਗਾ ਉਰੇ ਤੇ।
ਉਹ ਤੇਰੀ ਪਾਣੀ, ਪਾਪਾ ਪਾਣੀ ਠੰਡਾ।
ਵੱਖੋ ਵੱਖਰੇ ਫੁੱਲ ਦਿਖਾਓ ਉਹਨਾਂ ਨੂੰ।
ਪਾਪਾ ਪਾਪਾ ਪਾਪਾ,
ਸੋ ਆਪਾਂ ਚੁਬੱਚਾ ਦੇਖੋ, ਦਸ ਫੁੱਟ ਇਸਕੀ ਜਿਹੜੀ ਲੰਬਾਈ ਹੈਗੀ ਹੈ ਤੇ ਘੱਟੋ ਘੱਟ ਛੇ ਫੁੱਟ, ਪੰਜ ਛੇ ਫੁੱਟ ਇਸਕੀ ਚੌੜਾਈ ਹੈਗੀ ਹੈ, ਡੂੰਘਾਈ ਹੈਗੀ ਹੈ ਢਾਈ ਤਿੰਨ ਫੁੱਟ। ਬਹੁਤ ਖੂਬਸੂਰਤ ਹੈਗਾ। ਤੇ ਇੱਕ ਅੰਦਰ ਅੱਜ ਆਪਾਂ ਨੇ ਤਾਰੀਆਂ ਲਾਣੀਆਂ ਹੈਗੀਆਂ। ਸੋ ਮਾਰਾ ਇੰਸਟਰੂਮੈਂਟ ਲੱਭ ਲਿਆ ਆਪਾਂ ਨੇ, ਇਸਕੀ ਗੈਲ ਆਪਾਂ ਤਾਰੀਆਂ ਲਾਵਾਂਗੇ ਦੋਏ ਬਾਪ ਪੁੱਤ।
ਉਹ ਮੈਂ ਕਹਿੰਦਾ ਤੁਸੀਂ ਨਹੀਂ, ਤੁਸੀਂ ਕਾ ਪੇਟ ਇੰਨਾ ਮੋਟਾ।
ਕਿਉਂ ਬਈ? ਉਹ ਮੈਂ ਵੀ ਲਾਵਾਂਗਾ। <laughs> ਨਹੀਂ, ਮੈਂ ਵੀ ਆਵਾਂਗਾ। ਸੋ ਇਹ ਆਪਾਂ ਨਹਾਵਾਂਗੇ ਬਾਈ, ਆਪਾਂ ਨੂੰ ਟਿਕਾਣਾ ਲੱਭ ਗਿਆ।
ਮੈਂ ਨਹੀਂ ਦਿੰਦਾ।
ਸੋ ਬਾਏ ਬਾਏ।
ਦੋ ਦੋ।
ਦੋਸਤੋ, ਇੱਕ ਹੋਰ ਮਾਨੇ ਜੁਗਾੜ ਕਰਕੇ ਲੈ ਕੇ ਆਏ ਹੈਗੇ ਹਮੇ, ਛੋਟਾ ਜਿਹਾ ਜੁਗਾੜ ਹੈਗਾ। ਇੱਕ ਜੁਗਾੜ ਹੋਰ ਤਾਂ ਸੱਚ, ਹਾਂ, ਉਹ ਦਿਖਾਵਾਂਗਾ ਤੁਹਾਨੂੰ। ਬੰਦੇ ਨੇ ਉੱਥੇ ਪੀਪੀ ਲਾਈ ਵੀ ਹੈਗੀ ਆ ਉਸ ਦਰਖਤ ਕੇ ਉੱਪਰ। ਉੱਲੂ ਆ ਗਿਆ, ਉਸਕੇ ਅੰਦਰ ਉੱਲੂ ਨੇ ਆਪਣਾ ਆਲਣਾ ਬਣਾਇਆ ਵਾ। ਸੋ ਜਿਹੜੀ ਚੀਜ਼ ਆਪਾਂ ਦਿਖਾਣੀ ਹੈਗੀ ਤੁਹਾਨੂੰ, ਉਹ ਇਹ ਹੈ। ਸੋ ਇਹ ਟਿਊਬ ਆਪਾਂ ਲੈ ਕੇ ਆਏ ਆ। ਤੇ ਇੱਕ ਮਿੰਟ ਰੁਕ ਜਾ ਗੁਰਸ਼ਨ, ਇੱਧਰ ਰੁਕੇ।
ਕੱਲਾ ਮੈਂ ਨਹਾਉਂਗਾ, ਕੱਲਾ ਮੈਂ ਨਹਾਉਂਗਾ।
ਹਾਂ ਹਾਂ, ਮੇਰਾ ਪੁੱਤ ਤੋਂ ਹੀ ਨਹਾਏਗਾ। ਸੋ ਟਿਊਬ ਬਨੂੜ ਤੇ ਆਪਾਂ ਜੁਗਾੜ ਪਾਣੀ ਕਰਕੇ ਲਿਆ ਰਹੀ ਹੈਗੀ, ਇੱਕ ਪੁਰਾਣੀ ਟਿਊਬ ਲਈ ਹੈਗੀ ਹੈ। ਸੋ ਟਿਊਬ ਕੇ ਅੰਦਰ ਜਿਹੜੀ ਮੇਨ ਗੱਲ ਤੀ, ਪੁਰਾਣੀ ਹੈ ਬੇਟਾ, ਪੈਂਚਰ ਲੱਗੇ ਹੋਏ ਉੱਪਰ, ਨਵੀਂ ਨਹੀਂ ਹੈਗੀ ਇਹ।
ਨਾ ਮੈਂ ਆ ਪਾਪਾ।
ਇਹ ਦੇਖ, ਇਹ ਵੀ ਪੈਂਚਰ ਲੱਗਿਆ ਵਾ, ਇਹ ਵੀ ਪੈਂਚਰ ਲੱਗਿਆ ਵਾ, ਠੀਕ ਹੈ।
ਅੱਛਾ। ਹੂੰ ਇਧਰ
ਓਲਡ ਹੈਗੀ ਹੈ, ਨਿਊ ਨਹੀਂ ਹੈਗੀ। ਰੁਕ ਜਾ, ਰੁਕ ਜਾ, ਇੱਕ ਚੀਜ਼ ਦੱਸਣੀ ਹੈ, ਇਹ ਦੱਸਣੀ ਹੈਗੀ ਹੈ।
ਇਹ ਚੀਜ਼ ਰੱਖਣੀ ਦੱਸਣੀ ਇੱਧਰ ਪਾ।
ਸੋ ਜਿਹੜੀ ਚੀਜ਼ ਦਿਖਾਣੀ ਹੈਗੀ ਆਪਾਂ ਨੇ, ਟਿਊਬ ਤਾਂ ਲੈ ਲਈ, ਪਰ ਟਿਊਬ ਬੱਚਿਆਂ ਵਾਸਤੇ ਇਹ ਟਫ ਤੀ ਕਿ ਇਸਕੀ ਜਿਹੜੀ ਟੂਟੀ ਹੈਗੀ ਹੈ, ਉਹ ਟੂਟੀ ਢਿੱਡ ਕੇ ਉੱਪਰ ਹਨਾ, ਛੋਕਰੇ ਕੇ ਢਿੱਡ ਕੇ ਉੱਪਰ ਚੁਭਣੀ ਤੀ।
ਹਾਂ,
ਸੋ ਉਸਕੇ ਉੱਪਰ ਆਪਾਂ ਟੇਪਾਂ ਲਾ ਕੇ, ਸੋ ਟੇਪਾਂ ਲਾ ਕੇ ਉਸਕੀ ਟੂਟੀ ਕੇ ਅੰਦਰ ਦੱਬ ਦੀ ਮਨ ਹੈ।
ਮੋਟਾ ਪਾ ਦੋ।
ਸੋ ਇਹ ਜਾਂ ਇਸ ਨੂੰ ਆਪਾਂ ਬੜੇ ਆਰਾਮ ਨਾਲ ਇਸਕੇ ਅੰਦਰ ਫਿੱਟ ਹੋ ਜਾਏਗਾ, <laughs> ਇਸਕੇ ਅੰਦਰ ਫਿੱਟ ਹੋ ਜਾਏਗਾ।
ਓਏ,
ਸੋ ਆਪਾਂ ਚੈੱਕ ਕਰਕੇ ਦੇਖਿਆ।
ਪਰ ਪਹਿਲਾਂ ਯੋ ਦੇਖੋ, ਯੋ ਕੰਮ ਹੈ।
ਓ ਬੱਲੇ, ਓ ਗੁੱਡ, ਗੇਰ ਕੇ ਦੇਖਾਂ ਫਿਰ ਤੈਨੂੰ।
ਦੇਖੋ, ਆਹ!
ਚਲੇ, ਪਾਣੀ ਤਾਂ ਠੰਡਾ ਹੈਗਾ ਹੀ ਹੈਗਾ।
ਠੰਡਾ ਪਾਣੀ ਹੈ।
ਚੱਲ ਆ ਲੰਘ ਵਿੱਚ, ਕਦ ਕਦ ਤੰਗ ਕਰ ਰਿਹਾ ਮੈਨੂੰ। ਉਹ ਟਿਊਬ ਚੱਕ,
ਓਏ,
ਰੁਕ ਜਾ, ਫੇਰ ਚਲੇਂਗੇ ਆਪਾਂ ਦੁਬਾਰਾ। ਪਹਿਲਾਂ ਤਾਂ ਮੈਂ ਤੈਨੂੰ ਇੱਕ ਵਾਰ ਟਰੈਸ ਟਰਾਈ ਕਰਾ ਦੇਣ, ਠੀਕ ਹੈ?
ਠੀਕ ਹੈ।
ਠੀਕ ਹੈ, ਚੱਲ ਵੀ ਜਵਾਨ, ਆ ਜਾ ਫਿਰ, ਚੱਲ ਆ ਜਾ, ਆ ਜਾ, ਆ ਜਾ, ਆ ਜਾ।
ਠੰਡ ਲੱਗਦੀ ਆ ਤੇ
ਲੈ ਗੁਰਸ਼ਨ, ਉਹਦੇ ਕਿੱਡਾ ਸੋਹਣਾ ਉਹ ਮੌਸਮ।
ਪਰ ਮੈਂ
ਉਹ ਗੁਰਸ਼ਨ, ਵਾਓ, ਕਿੱਡਾ ਸੋਹਣਾ ਵਿਊ।
ਪਰ ਮੇਰੀ ਤਾਂ ਵੀਡੀਓ ਬਣਾ ਦੋ।
<laughs> ਤੇਰੀ ਵੀਡੀਓ, ਚੱਲ ਆ ਜਾ, ਲੈ ਫੜ ਇਹ ਇਹ ਲੈ, ਇਸ ਨੂੰ ਰੱਖਣਾ। ਹਾਂ, ਉਹ ਉਹ ਲੈ, ਉਹ ਬੱਲੇ ਬੱਲੇ ਬੱਲੇ। ਸੋ ਅੱਜ ਪਹਿਲਾ ਦਿਨ, ਛੋਕਰਾ ਟਿਊਬ ਕੀ ਗੱਲ ਬੜੇ ਬੱਚੇ ਕੇ ਅੰਦਰ ਆਨੰਦ ਲੈ ਰਿਹਾ ਛੁੱਟੀਆਂ ਕੇ। ਆ ਵਾਹ ਵਾਹ ਵਾਹ, ਕੀ ਖੂਬਸੂਰਤ ਨਜ਼ਾਰਾ।
ਪਾਪਾ,
ਚੱਲ ਵੀ ਚੱਲ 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 ਚੱਲ,
ਮੈਂ ਪੈਰ ਅੱਗੇ ਲਾ ਰਿਹਾ।
ਓਏ ਜਾਵੇਂਗੇ ਪੈਰ ਅੱਗੇ। ਉਹ ਗੁੱਡ ਗੁੱਡ ਗੁੱਡ, ਉਹ ਚੱਕ ਦੇ ਕੰਮ ਨੂੰ।
ਓਏ, ਮੈਂ ਤਾਂ ਪਿੱਛੇ ਜਾ ਰਿਹਾ।
ਕੀ ਬਾਤ ਹੈ। ਸੋ ਕਿੰਨਾ ਖੂਬਸੂਰਤ ਨਜ਼ਾਰਾ ਪੁਆਧ ਕੇ ਪਿੰਡਾਂ ਦਾ। ਸੋ ਧਰਮਗੜ੍ਹ ਗਾਉਂ ਤੇ ਇਧਰਲੇ ਪਾਸੇ ਆ ਗਿਆ ਝੂਰ ਮਾਜਰਾ, ਰਾਜੋ ਮਾਜਰਾ। ਸੋ ਉਸਕੇ ਸੈਂਟਰ ਜਿਵੇਂ ਉਹ ਮੋਟਰ ਹੈਗੀ ਹੈ। ਸੋ ਮੇਨ ਚੀਜ਼ ਜਿਹੜੀ ਮੈਨੂੰ ਸੋਹਣੀ ਲਗਾ ਹੈਗੀ ਆ, ਉਹ ਮੇਰਾ ਸੂਰਜ ਆੜੀ। ਸੋ ਇਹ ਬਹੁਤ ਸੋਹਣਾ ਵਿਊ ਜਿਹੜਾ ਦੇ ਰਿਹਾ।
ਮੈਂ ਸੋਚਾ ਅਜੇ ਮੈਂ ਸੋਚ ਜਾ।
ਨਹੀਂ, ਸੂਰਜ ਵੀ ਹੈ, ਉਹ ਵੀ ਮੇਰਾ ਆੜੀ ਹੈ। ਸੋ ਨਹਾਣ ਦੇ ਛੋਕਰੇ ਨੂੰ, ਮੈਂ ਵੀ ਵਿੱਚ ਨੂੰ ਟਰਾਈ ਮਾਰਾਂ ਥੋੜੀ ਥੋੜੀ ਜੀ।
ਓਏ, ਮੈਂ ਦਿੰਦਾ, ਮੈਂ ਨਹੀਂ ਦਿੰਦਾ ਬਈ।
ਉਹ ਦੇ ਦੇ ਯਾਰ ਮੈਨੂੰ ਵੀ ਨਹਾਣ।
ਨਾ, ਮੈਂ ਤਾਂ ਅੱਗੇ ਜਾ ਰਿਹਾ।
ਉਹ ਦੇ ਦੇ, ਦੇ ਦੇ, ਉਹ ਦੇ ਦੇ, ਦੇ ਦੇ ਯਾਰ, ਐ ਨਾ ਕਰ, ਉਹ ਵੀਰ ਬਣ ਕੇ ਦੇ ਦੇ।
ਨਾ, ਮੈਂ ਤਾਂ ਅੱਗੇ ਜਾ ਰਿਹਾ।
ਸੋ ਲਾਈਟ ਹਲੇ ਆ ਨਹੀਂ ਰਹੀ। ਪਾਣੀ ਇਸਕੇ ਅੰਦਰ ਤਾਜ਼ਾ ਹੀ ਭਰਿਆ ਹੋਇਆ ਹੈਗਾ, ਠੰਡਾ ਪਾਣੀ ਹੈ। ਪਾਣੀ ਠੰਡਾ ਹੈ ਕਿ ਨਾ?
ਠੰਡਾ।
ਏ ਕਿੰਨਾ ਕੁ ਠੰਡਾ
ਮੈਂ ਮੈਂ ਤਾਂ ਦੰਦ ਹਿੱਲ ਰਹੇ, ਦੰਦ ਹਿੱਲ ਰਹੇ।
ਹੈ? ਅੱਛਾ ਅੱਛਾ ਅੱਛਾ।
ਹਾਂਜੀ, ਲਓ ਜੀ, ਗੁਰਸ਼ਾਨ ਸਿੰਘ ਨੇ ਅੱਜ ਸਵਿਮਿੰਗ ਸਿੱਖ ਲਈ। ਕੱਪੜੇ ਪਾ ਬਾਈ, ਲੈ ਪਾ ਪਾ ਪਾ, ਬਾਂਹ ਪਾ ਇੱਧਰ, ਠੰਡ ਲੱਗਣ ਲੱਗ ਗਈ ਹੈ ਨਾ।
ਹਾਂ।
ਹਾਂ, ਸੋ ਸਵਿਮਿੰਗ ਸਿੱਖੀ ਅੱਜ?
ਇੰਨੀ ਇੰਨੀ ਸਿੱਖੀ
ਝੂਠ ਬੋਲ ਰਿਹਾ। ਕਿੰਨੀ ਸਿੱਖੀ ਐ? ਇੰਨੀ ਕੁ, ਇੰਨੀ ਕੁ, ਇੰਨੀ ਕੁ ਸਿੱਖੀ ਐ, ਇੰਨੀ ਕੁ, ਉਹ ਇੰਨੀ ਕੁ ਸਿੱਖੀ ਹੈ।
ਆ, ਇੰਨੀ ਸਿੱਖੀ, ਇੰਨੀ ਇੰਨੀ ਇੰਨੀ।
ਝੂਠ ਬੋਲ ਰਿਹਾ। ਸੋ ਗੁਰਸ਼ਾਨ ਸਿੰਘ ਨੇ ਅੱਜ ਸਵਿਮਿੰਗ ਸਿੱਖੀ। ਸੋ ਗੁਰਸ਼ਾਨ, ਕੈਸਾ ਲੱਗਿਆ ਅੱਜ?
ਬਹੁਤ ਠੰਡਾ।
ਇੰਜੋਏ ਕਰਿਆ?
ਨਾ ਨਾ ਨਾ।
ਨਜ਼ਾਰਾ ਆਇਆ? ਆਇਆ ਨਹੀਂ? ਬਸ ਫਿਰ ਕੱਲ ਨੂੰ ਨਹੀਂ ਲੈ ਕੇ ਆਂਦਾ ਤੈਨੂੰ, ਠੀਕ ਹੈ?
ਠੀਕ
ਠੀਕ ਹੈ, ਪੱਕਾ? ਸੋ ਭਾਈ ਸ਼ਾਮ ਕਾ ਵੇਲਾ, ਮੌਸਮ ਠੰਡਾ ਹੋਰ ਹੋ ਗਿਆ। ਇਹ ਆਪਾਂ ਚੱਲੀਆਂ ਫੌਜਾਂ ਹੈ ਕਿ ਨਾ ਬਈ?
ਠੰਡਾ
ਚਲੋ ਭੱਜ ਆਟੋ ਕਿਤੇ। ਗੁਰਸ਼ਾਨ ਰੇਸ ਲਾਏਗਾ ਮੇਰੀ ਗੱਲ?
ਲਾਂਗਾ ਪੱਕਾ।
ਪੱਕਾ? ਚਲਾ ਫਿਰ। ਉਹ ਅੱਗੇ ਦੇਖ ਕੇ ਗਿਰ ਨਾ ਜਾਏ। ਉਹ ਐਨੀ ਸਪੀਡ ਬਣ ਜਾਣਾ ਯਾਰ, ਤਾਂ ਤਾਂ ਅੱਗੇ ਲੰਘੇਗਾ ਮੇਰੇ।
ਟੈਂਪੋ ਆ ਗਿਆ।
ਚੱਲ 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 ਚੱਲ, ਟੈਂਪੂ ਤਾਂ ਪਿੱਛੇ ਰਹਿ ਗਿਆ। ਉਹ ਲੈ ਬਈ, ਭਜਾ ਲਈ ਗੱਡੀ। ਉਹ ਹੌਲੀ ਚਲਾ ਰਹੇ ਤਾਂ, ਉਹ ਨਾ ਭਜਾ ਇੰਨੀ, ਨਾ ਭਜਾ ਇੰਨੀ।
ਬ੍ਰੇਕ ਮਾਰੋ।
ਉਹ ਆ ਗਿਆ, ਆ ਗਿਆ, ਆ ਗਿਆ, ਪਿੰਡ ਆ ਗਿਆ।
ਟੈਂਪੋ ਆ ਗਿਆ।
ਟੈਂਪੂ ਕੋਈ ਨਹੀਂ, ਹਲੇ ਪਿੱਛੇ ਹੈ। ਆ ਉਹ ਮੇਰੇ ਤੋਂ ਦੂਰ ਰਹਿ। ਚਲੋ ਵੀ ਮਾਰਾ ਪਿੰਡ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
आगे जाएंगे, रेत लग जाएंगे।
ਰੋਜ਼ ਤੇਰੀ ਮਰਜ਼ੀ ਹੈ, ਜੇ ਤੂੰ ਰੇਸ ਲਾਣੀ ਹੈ।
ਬਾਏ।
Bye bye.
ਉਹ ਕੁੱਤਾ ਮੈਂ ਨਹੀਂ,
ਆ ਜਾ, ਆ ਜਾ, ਆ ਜਾ।
ਇਹ ਕੁੱਤਾ। Bye.
Bye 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 bye. ਹੌਲੀ ਚਲਾਣਾ, ਹੌਲੀ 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 ਹੋ ਜਾ ਨਾ, ਜੇ ਸਪੀਡ ਮਾ ਜਾਵੇਗਾ ਥੱਪੜ ਲਾਵਾਂਗਾ। ਹੋਰ ਮਾਸਟਰ ਸਾਹਿਬ ਗਿਆ ਤਾਂ ਗਿਆ ਤਾਂ ਹੋਰ ਲੈ ਵੀ ਹੋ ਜਾ ਸਾਈਡ ਮਾ। ਹਾਂਜੀ, ਫਿਰ ਚੱਲੀਏ ਘਰੇ, ਚੱਲੀਏ ਵਾਪਸ।
ਚਲੋ।
ਚੱਕ ਫਿਰ ਆ ਜਾ, ਚੱਲ ਬਈ।
ਇਸਨੇ ਇੰਨੀ ਦੋ ਤੋਂ ਇੱਕ ਵੀਡੀਓ ਬਣਾ ਲਈ।
ਹੋਰ ਇਹੀ ਕੰਮ ਰਹਿ ਗਿਆ ਛੁੱਟੀਆਂ ਕੇ ਅੰਦਰ ਆਪਾਂ ਨੂੰ ਤਾਂ। ਦੇਖੇ ਆਪਣੀ ਹਵਾ ਤਾਂ ਨਹੀਂ ਨਿਕਲ ਗਈ ਸਾਈਕਲ ਕੀ?
ਯਾਰ ਹੋ ਜਾ, ਹੁਣ ਜਾਣਾ।
ਸਾਈਕਲ ਕਾ ਆਪਣੇ ਯਾਰ ਟਾਇਰ ਵੀ ਖਰਾਬ ਹੈਗਾ, ਇੱਕ ਤਿਆਰ ਹੋਇਆ ਵਾ ਫੁੱਟਣੇ ਵਾਲਾ। ਇੱਕ ਦਿਨ ਇਸ ਨੇ ਵੀ ਪਟਾਕਾ ਪੈ ਜਾਣਾ, ਇਹ ਵੀ ਆਪਣਾ ਖਰਚਾ ਛਿੜੇਗਾ।
ਬੀੜੀ ਬੰਬ।
ਉਹ ਚੱਲ ਪਿਆ, ਚੱਲ ਪਿਆ, ਚੱਲ ਆ ਗਿਆ, ਮੈਂ ਵੀ ਆ ਗਿਆ। ਉਹ ਹੌਲੀ ਚੱਲ, ਉਹ ਹੌਲੀ ਚੱਲ ਛੋਕਰੇ, ਉਹ ਹੌਲੀ ਚੱਲ, ਹੌਲੀ।
ਸੋ ਲੈ ਵੀ ਦੋਸਤੋ, ਆਨੰਦ ਲਿਆ ਪੂਰਾ ਆਪਾਂ ਨੇ, ਆਪਾਂ ਵੀ ਨਹਾ ਲਏ ਤੇ ਸੁੰਨ ਗਈ ਚੜ। ਸੋ ਸਵੀਮਿੰਗ ਦੋਵਾਂ ਨੂੰ ਨਹੀਂ ਆਉਂਦੀ, ਕਿਉਂ ਬਈ? ਪਰ ਅੱਜ ਆਪਾਂ ਥੋੜੀ ਥੋੜੀ ਕੋਸ਼ਿਸ਼ ਕਰ ਰਹੀ ਹੈਗੀ ਹੈ ਕਿ ਕਿਸੇ ਤਰ੍ਹਾਂ ਸਿੱਖ ਜਾਏਂਗੇ। ਹਾਲਾਂਕਿ ਮੁੰਡਾ ਪਾਣੀ ਮੈਂ ਡੁੱਬ ਗਿਆ ਤਾਂ ਪਹਿਲਾਂ ਇੱਕ ਵਾਰੀ ਮੈਂ, ਪਰ ਫਿਰ ਵੀ ਪੰਗੇ ਲਏ ਹੈ।
ਪਾਪਾ ਜੀ,
ਸੋ ਗੁਰਸ਼ਾਨ ਸਿੰਘ, ਸੋ ਅੱਜ का व्लॉग हमारा क्या था कि आओ ਆਪਾਂ स्विमिंग सीखेंगे बच्चे के अंदर।
ਪਾਪਾ ਜੀ, ਇੱਕ ਵਾਰੀ ਟੱਚ ਕਰਨਾ।
ਚਲੋ ਟੱਚ ਕਰ ਲੈ ਜਾਕੇ। ਹਾਂ, ਕੱਢ ਲੈ ਬਾਹਰ, ਕੱਢ ਲੈ ਬਸ, ਚੱਕ ਲੈ, ਚੱਕ ਲੈ, ਲਾ ਇਹਨੂੰ ਆਪਣੀ ਗੱਡੀ ਪਰ ਲਾ, ਚੱਕ ਲੈ। ਓ ਯਾਰ, ਕੱਢ ਲੈ ਬਾਹਰ, ਹਾਂ ਲੈ ਜਾ, ਠੀਕ ਹੈ।
ਅੱਧਾ ਪਾਪਾ ਜੀ, ਇੱਧਰ ਇਹ ਇੱਧਰ।
ਹੂੰ ਬਸ ਬਸ ਬਸ, ਉਹ ਉੱਥੇ ਲਾਓ ਜਾ ਕੇ, ਇਹ ਕੁਛ ਨਹੀਂ ਕਰਨਾ। ਚਲੋ
ਓਏ
ਸਾਈਕਲ ਪਰ ਫਿੱਟ ਕਰੋ ਇਹਨੂੰ ਜਾ ਕੇ।
ਓਏ,
ਉਹ ਚੱਲ ਯਾਰ, ਲਾ ਲਾ ਲਾ, ਜ਼ੋਰ ਲਾ, ਦੇਖਾਂ ਹੈ ਕਿ ਨਾ ਜ਼ੋਰ ਹੈ ਨਹੀਂ।
ਪਹਿਲਾਂ ਕੋਈ ਸਾਈਕਲ ਨਹੀਂ ਤਾਂ ਪਕੜੋ ਤਾਂ ਨੀਚੇ ਤੇ
ਫਿਰ ਕਰਦੇ ਕਰਦੇ ਕਰਦੇ, ਠੀਕ ਹੈ ਠੀਕ ਹੈ, ਗੁੱਡ ਹੈ ਗੁੱਡ ਹੈ। ਆ ਖਿੱਚ ਦੇ ਉੱਪਰ ਤੇ, ਛੱਡ ਦੇ, ਥੱਲੇ ਤੇ ਖਿੱਚ, ਫੜ। ਪੰਗਾ ਪਾ ਲਿਆ ਛੋਕਰੇ ਨੇ। ਹਾਂ, ਫਿੱਟ ਕਰਦੀ ਓਏ। ਆ ਬੱਲੇ ਬੱਲੇ ਬੱਲੇ।
ਪੱਟ ਦੇਗਾ।
ਨਹੀਂ ਫੜਦੇ, ਛੱਡ ਦੇ ਛੱਡ ਦੇ ਛੱਡ ਦੇ, ਉਹ ਛੱਡ ਦੇ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਦੇਖੋ ਯੋ।
ਸੋ ਜੇ ਤੁਹਾਨੂੰ ਮਾਰੇ ਬਲੌਗ ਚੰਗੇ ਲਗਾਏ ਹਨਾ, ਸੋ ਮਾਰੇ ਕਿਸ ਨੂੰ Puadh Times <laughs> ਨੂੰ ਯੂ ਸੋ ਦੋਸਤੋ, ਹਮਾਰੇ ਚੈਨਲ ਨੂੰ ਤੁਹਾਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈਗਾ।
ਹੂੰ ਪਹਿਲੇ ਪਾਣੀ ਦਿਖਾ ਦੋ, ਪਹਿਲੇ ਪਾਣੀ ਦੇਖੋ।
YouTube channel Puadh Times ਕੇ ਉੱਪਰ ਆਪਾਂ ਕੋਈ ਨਾ ਕੋਈ ਐਸੀ ਐਕਟੀਵਿਟੀ ਆਪਾਂ ਤੁਹਾਡੇ ਵਾਸਤੇ ਲੈ ਕੇ ਆਂਦੇ रहेंगे।
ਪਾਪਾ, ਪਾਣੀ ਦਿਖਾ ਦੋ,
ਸੋ thank you ਦੋਸਤੋ, ਧੰਨਵਾਦ।
ਪਾਣੀ
ਪਾਣੀ ਆਪਾਂ ਨੇ ਦੇਖ ਲਿਆ ਹੈਗਾ। ਇੱਕ ਵਾਰ ਬੋਲੋ ਬਾਏ ਬਾਏ।
ਪਾਣੀ ਦੇਖੋ ਕਿੰਨਾ ਉੱਪਰ।
ਜੂਨ ਕੀ ਛੁੱਟੀਆਂ, Bye bye.